ਆ ਤੁਹਾਨੂੰ ਬਈ ਟਰੈਕਟਰ ਦਿਖਾਉਣੇ ਆ, ਛੋਟੇ ਛੋਟੇ ਟਰੈਕਟਰ। ਟਰੈਕਟਰ John Deere ਖੜਾ ਦੇਖ ਲਓ ਬਾਈ ਜੀ। ਇਹ ਟਰੈਕਟਰ ਦੋ ਨਹੀਂ, ਇੱਕ ਟਰੈਕਟਰ ਹੀ ਆ। ਆ ਦੇਖੋ, ਆ ਮਗਰਲਾ ਪਾਸਾ ਇਹਦਾ, ਚਾਰ ਟਾਇਰ ਤਾਂ ਮਗਰ ਹੀ ਆ ਬਾਈ ਜੀ। ਤੇ ਆਹ ਦੇਖ ਲਓ ਤੇ ਹਨਾ ਕਿੱਡਾ ਟਰੈਕਟਰ ਹੈ ਯਾਰ ਭੈਣ ਦਾ ਹਨਾ, ਕਿੰਨੀਆਂ ਇਹਦੀਆਂ ਲੈਂਕਾਂ ਕਿੱਡੀਆਂ ਕਿੱਡੀਆਂ ਹਨਾ, ਤੇ ਕਿੱਡਾ ਸਿਸਟਮ ਹਿੱਸਾ ਲੋ ਹੁੱਕ ਕਿੱਡੀ ਆ। ਤੇ ਆਹ ਦੇਖੋ ਬਾਈ ਜੀ, ਸਾਲਾ ਭੈਣ ਦਾ ਨਾ ਇਹਦਾ ਮੇਰੇ ਹਿਸਾਬ 'ਚ ਸਾਰੇ ਪਿੰਡ ਦੀ ਪੈਲੀ ਵਾਹ ਦੂਗਾ ਇੱਕ ਦਿਹਾੜੀ 'ਚ। 9620R ਬਾਈ ਜੀ ਟਰੈਕਟਰ ਦਾ ਨਾਂ, ਤੇ ਚਾਰ ਟਾਇਰ ਇਹਦੇ ਮਗਰ ਆ ਤੇ ਚਾਰ ਹੀ ਇਹਦੇ ਅੱਗੇ ਆ। ਐਡੇ ਐਡੇ ਬਾਈ ਜੀ ਟਰੈਕਟਰ ਆ ਜਿਹੜੇ ਹਜ਼ਾਰ ਹਜ਼ਾਰ ਏਕੜ 'ਚ ਚੱਲੀ ਜਾਂਦੇ ਆ। ਆਹ ਦੇਖ ਲਓ ਹਨਾ, ਆਪਣੇ ਵਰਗੇ ਲੋਕ ਕਹਿ ਦਿੰਦੇ ਆ ਕਿ ਯਾਰ ਟਰੈਕਟਰ ਹਨਾ, ਵੇਖੋ ਆਹ ਟਰੈਕਟਰ ਆ ਬਾਈ ਜੀ। ਆ ਜਾ ਕੋਲੇ, ਇਹਦੇ ਕੋਲੇ ਬੰਦਾ ਵੀ ਐਂ ਲੱਗਦਾ ਜਿਵੇਂ ਹਾਥੀ ਦੇ ਨਾਲ ਕੁੱਤਾ ਖੜਾ ਹੁੰਦਾ, ਐਡਾ ਤਗੜਾ ਟਰੈਕਟਰ ਬਾਈ ਜੀ। ਇੱਧਰਲਾ ਦੇਖ ਲਓ, ਆਹ John Deere 8R 310, ਕੈਮਰੇ ਲੱਗੇ ਵਿੱਚ ਸਿਸਟਮ। ਇਹ ਬਾਈ ਜੀ ਟਰੈਕਟਰ ਦਾ ਜਿਹੜਾ ਗੜ੍ਹ ਕਹਿ ਸਕਦੇ ਆ, ਐਡੇ ਐਡੇ ਟਰੈਕਟਰ ਆ ਯਾਰ। ਮੈਂ ਨਾ ਸਾਰੇ ਕੈਨੇਡਾ ਦੀ ਪੈਲੀ ਦਿਹਾੜੀ 'ਚ ਵਾਹਣ ਵਾਲੀ ਗੱਲ ਆ, ਇੰਨੇ ਟਰੈਕਟਰ ਜੁੜ ਜਾਣ ਤਾਂ ਯਾਰ। ਤੇ ਆ ਬਾਈ ਕੋਲੇ ਦੀਂਦਾ, ਤੇ ਮੈਂ ਗੱਲ ਕਰਦਾ ਵੀ ਇਹ ਇੱਕ ਟਰੈਕਟਰ ਸਾਰੇ ਪਿੰਡ ਦੀ ਪੈਲੀ ਹੱਥ ਨੂੰ ਵਾਹ ਦੂ।
ਇਹਦੇ ਟਾਇਰ ਵੇਖ, 710 70 R 42।
ਕੋਲੇ ਖੜੀਂ, ਕੋਲੇ ਖੜੀਂ ਮਾੜਾ।
ਲੈ।
ਆ ਬਾਈ ਵੇਖ ਲਾ, ਝੂਠ ਮਾਰਨ ਵਾਲੀ ਗੱਲ ਆ ਵੇਖ ਲਾ।
ਆ ਮੈਂ ਤਾਂ ਟਾਇਰ ਜਿੱਡਾ ਵੀ ਨਹੀਂ, 6 ਫੁੱਟ ਟਾਇਰ ਆ ਨਾ।
6 ਫੁੱਟ ਦਾ ਬਈ ਟਾਇਰ ਹੀ ਆ, ਦੇਖ ਲਓ।
ਇਹ ਪਿਛਲਾ।
ਤੇ ਪਿਛਲਾ, ਤੇ ਆਹ ਇਹਦੀਆਂ ਲਿੰਕਾਂ ਤੇ ਆਹ ਇਹਦੀ ਜਿਹੜੀ ਹੁੱਕ ਆ। ਟਰੈਕਟਰ ਕਾਹਦਾ ਯਾਰ, ਐਡਾ ਤਾਂ ਜਹਾਜ਼ ਨਹੀਂ ਹੁੰਦਾ।
50 ਕਿਲੋਮੀਟਰ ਘੰਟੇ ਦੀ ਰਫ਼ਤਾਰ ਤੇ ਭੱਜਦਾ, ਉਹ ਲਿਖਿਆ ਵਾ।
ਅੱਛਾ, 50 ਕਿਲੋਮੀਟਰ। ਤੇ ਇੱਧਰ ਬਾਈ ਦੇਖ ਲਓ, ਆ ਵੀ ਟਰੈਕਟਰ ਹੀ ਖੜੇ ਸਾਰੇ। ਐਡਾ ਤਗੜਾ ਟਰੈਕਟਰ ਯਾਰ, ਇਹਨੂੰ ਜੋ ਕੁਛ ਮਰਜ਼ੀ ਪਾ ਦਿਓ ਇਹਦੇ ਮਗਰ, ਇਹ ਤਾਂਹ ਨੂੰ ਮਸਾਂ ਹੋਊਗਾ ਯਾਰ 12-15 ਫੁੱਟ ਦੇ ਨੇੜੇ।
ਇਹ ਤਾਂ ਨੂੰ ਵੀਰੇ ਟੁਕਲੀ ਦੀ ਹਾਂ, ਤਕਲੀ ਪਾ ਕੇ ਤਾਂ ਹੈਗਾ 12-14 ਫੁੱਟ, 12 ਫੁੱਟ ਤੇ।
12-13 ਫੁੱਟ। ਤੇ ਉਹ ਟੈਂਕੀ ਤੇਲ ਵਾਲੀ ਕਾਲੀ ਜਿਹੀ ਦੀਂਹਦੀ ਆ। ਤੇ ਆਹ ਦੇਖੋ ਬਾਈ ਜੀ ਐਡਾ
ਇਹ 8 ਫੁੱਟ ਤੇ ਤਾਂ ਕਰੰਟ ਤੋਂ ਲਊਗਾ।
ਆਹ ਵੇਟ ਆ।
ਇਹ weight ਇੱਕ 50 ਕਿਲੋ ਦਾ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36।
18 ਕੁਇੰਟਲ।
18 ਕੁਇੰਟਲ ਹੋ ਗਿਆ। 18 ਕੁਇੰਟਲ ਅੱਗੇ weight ਲੱਦੇ।
ਟਾਇਰ ਵੀ ਫੁੱਲਿਆ ਪਿਆ, ਇੰਨਾ ਵੇਟ ਆ ਇਹਦਾ।
18 ਕੁਇੰਟਲ ਦਾ ਅੱਗੇ ਬਈ weight ਹੀ ਜਿਹੜੇ ਇਹਦੇ ਲੱਗੇ ਹੋਏ ਆ। ਤੇ ਆਹ ਦੇਖੋ ਹਨਾ, ਇਹ ਵੀਡੀਓ 'ਚ ਭਾਵੇਂ
ਵੇਟ ਨਾ ਟਾਇਰ ਦੇਖ ਕਿਵੇਂ ਫੁੱਲੇ ਪਏ ਵੇਟ ਨਾਲ।
ਟਾਇਰ ਅਸਲ 'ਚ ਕੋਲੇ ਖੜ, ਜਦੋਂ ਬੰਦਾ ਕੋਲੇ ਖੜਦਾ ਨਾ ਫੇਰ ਟਰੈਕਟਰ ਦਾ ਪਤਾ ਲੱਗਦਾ ਟਰੈਕਟਰ ਕਿੱਡਾ।
ਯਾਰ ਤੈਨੂੰ ਮੈਂ ਦੱਸਦਾ, 6 ਫੁੱਟ ਦਾ ਟਾਇਰ ਆ ਯਾਰ ਇਹਦਾ।
ਆਹ ਦੇਖੋ, ਹਾਂ 6 ਫੁੱਟ ਦਾ ਟਾਇਰ ਆ ਤੇ ਟਾਇਰ ਵੀ ਝੁਕੇ ਪਏ ਆ।
ਇਹ ਆ ਇਹਦੀ 8 ਫੁੱਟ ਤੇ ਹੋਊ ਉਹ, ਤੇ ਟੋਟਲ ਛਤਰੀ ਪਾ ਕੇ ਤਾਂ 12 ਫੁੱਟ ਉੱਚਾ।
ਹਾਂ 12 ਫੁੱਟ ਦਾ ਟਰੈਕਟਰ ਕਾਹਦਾ ਯਾਰ, ਜਹਾਜ਼ ਹੀ ਆ। ਇਹਦੇ ਮਗਰ ਪਾਉਂਦੇ ਕੀ ਹੋਣੇ ਆ?
ਪਤਾ ਨਹੀਂ ਕੀ ਪਾਉਂਦੇ ਆ। ਟਾਇਰ ਚੌੜਾ ਕਿੰਨਾ
ਹਾਂ
ਇਹ, ਐਸ ਲੋਡੀ 2.5 ਫੁੱਟ ਚੌੜਾ ਟਾਇਰ ਹੋਊ ਦੋ।
ਇਹਦੀ ਕੀਮਤ ਕੀ ਹੋਊਗੀ ਯਾਰ?
ਕੀਮਤ ਦੇ ਲੱਖਾਂ ਡਾਲਰ ਚ
ਲੱਖਾਂ ਡਾਲਰ ਦੀ ਕੀਮਤ ਹੋਣੀ ਆ। ਮੈਂ ਨਾ ਹੋਊਗਾ 7-8 ਲੱਖ ਦਾ, ਲੱਖ ਦਾ।
ਉਹਦੇ ਨਾਮ ਆ।
ਹਾਂ ਤੇ ਇੱਧਰ ਵੀ ਜਿਹੜੇ ਛੋਟੇ
ਆਹ ਤਾਂ ਆਪਣੇ ਵਾਲੇ ਨਾਲ ਦੇ, ਜਿਹੜਾ ਆਪਣੇ ਘਰੇ ਖੜਾ,
ਆ ਛੋਟੇ ਟਰੈਕਟਰ ਵੀ ਨਾਲ ਖੜੇ ਆ
ਆਪਣੇ ਵਾਲਾ ਜਿਹੜਾ ਘਾਹ ਕੱਢਦੇ ਹੋ, ਇਹਦੇ ਨਾਲ ਦਾ, ਇਹ ਇਹਦੇ ਨਾਲ ਦਾ 22 ਹਾਰਸ ਪਾਵਰ ਆ ਉਹ ਇਹਦੇ ਨਾਲ ਦਾ।
ਇਹਦੇ ਨਾਲ ਦਾ। ਹਾਂ
ਉਹਦੇ ਅੱਗੇ ਲੱਗ ਜਾਂਦਾ ਸਨੋ ਚੱਕਣ ਨੂੰ, ਪਿੱਛੇ ਘਾਹ ਕੱਟਣ ਨੂੰ।
ਇਹਦੀ ਕੀ ਕੀਮਤ ਆ?
ਇਹ ਵੀ ਮੇਰੇ ਖਿਆਲ 20-25 ਹਜ਼ਾਰ ਡਾਲਰ ਦੇ ਆਸ-ਪਾਸ ਦਾ ਹੋਊਗਾ।
ਆ ਛੋਟੇ ਬੱਚੇ ਟਰੈਕਟਰ ਆ ਬਾਈ ਜੀ।
ਇਹ ਅੱਗੋਂ ਆ ਸਨੋ ਚੱਕਦੇ ਘਰਾਂ ਚੋਂ, ਮੁੜ ਕੇ ਗਰਮੀਆਂ 'ਚ ਘਾਹ ਕੱਟਦੇ ਆ।
ਹਾਂ ਅੱਗੇ ਸਨੋ ਚੱਕਣ ਨੂੰ ਆ ਤੇ ਗਰਮੀਆਂ 'ਚ ਘਾਹ ਘੂਰ ਘਾਹ ਚੱਕਣ ਨੂੰ ਕੱਟਣ ਨੂੰ। ਤੇ ਇਹ ਇੱਥੋਂ ਦੇ ਟਰੈਕਟਰ ਆ ਬਾਈ ਜੀ ਕੈਨੇਡਾ ਦੇ। ਤੇ ਆਹ ਜਿਹੜਾ ਟਰੈਕਟਰ ਆ ਮੈਨੂੰ ਲੱਗਦਾ ਕੰਬਾਈਨ ਜਿੱਡਾ ਟਰੈਕਟਰ ਹੋਊਗਾ। ਤੇ ਜੋ ਮਰਜ਼ੀ ਪਾ ਲਓ, ਬਸ ਮਾਟੀ ਆ ਬਾਈ ਜੀ।
ਆ ਪਿੱਛੋਂ ਦੇਖ ਤੂੰ, ਪੌੜੀਆਂ ਪਹਿਲੇ 1 2 3 4 5 ਪੌੜੀਆਂ ਚੜ੍ਹ ਕੇ ਤਾਂ ਬੰਦਾ ਉੱਚੀ ਚੱਕ ਜਾਂਦਾ ਕੈਬਨ ਤੱਕ।
ਉੱਤੇ ਕੈਮਰਾ ਬਾਈ ਜੀ, ਏਸੀ ਹੈ ਨਾ।
ਇਹਨਾਂ ਦਾ ਸਭ ਤੋਂ ਵੱਡਾ ਹੋਊਗਾ 96 20 96 20।
ਸਭ ਤੋਂ ਵੱਡਾ ਆਹ 96 20।